ਕੀ ਕਹਿਣਾ ਚਾਹੋਗੇ ਅੱਜ ਸੰਗਤ ਜਿਹੜੀ ਅ, ਫਤਿਹਗੜ੍ਹ ਸਾਹਿਬ ਚੱਲੀ ਨੇ?
ਸਭ ਤੋਂ ਪਹਿਲਾਂ ਤਾਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਆਏ ਸਾਲ ਜਾ ਰਹੀ ਹੈ, ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਸਭਾ ਤੇ। ਮੰਨ ਲਓ ਜਿੱਥੋਂ ਵੀ ਮੰਨ ਲਓ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰ ਰਹੇ ਸੀ, ਲੰਬਾ ਪੈੜਾ, ਉੱਥੇ ਲੋਕ ਅੱਜ ਵੀ ਤੁਰ ਕੇ ਨਤਮਸਤਕ ਹੋ ਰਹੇ ਨੇ ਤੇ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ ਨੇ। ਠੀਕ ਹੈ ਨਾ ਜੀ। ਅੱਜ ਅਸੀਂ ਸੰਗਤ ਲੈ ਕੇ ਫਤਿਹਗੜ੍ਹ ਸਾਹਿਬ ਚ ਜਾ ਰਹੇ ਹਾਂ ਸਰਹੰਦ। ਠੀਕ ਆ। ਪਹਿਲਾਂ ਦੁੱਧ ਦੀ ਸੇਵਾ ਇੱਕ ਹਫ਼ਤਾ ਚੱਲੀ, ਬੱਚਿਆਂ ਨੇ ਦੁੱਧ ਦੀ ਸੇਵਾ ਬਹੁਤ ਤਨ ਮਨ ਧਨ ਦੇ ਨਾਲ ਨਿਭਾਈ, ਜਹਿਲਾਂ ਦੇ ਲੰਗਰਾਂ ਦੇ ਵਿੱਚ ਸੇਵਾ ਪਾਈ। ਪਿੰਡ ਤੋਂ ਵੀ ਜਾ ਕੇ ਲੰਗਰ ਦੇ ਵਿੱਚ ਸੇਵਾ ਕਰਨ ਵਾਸਤੇ ਜਾ ਰਹੇ ਨੇ ਬੱਚੇ, ਮਤਲਬ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਸੇਵਾ ਦੇ ਵਾਸਤੇ। ਤੇ ਬਾਕੀ ਬਾਬਾ ਕਰਨੈਲ ਸਿੰਘ ਜੀ ਰੇਨ ਰੇਨ ਹੇਠ ਮੰਨ ਲਓ ਜਾ ਰਹੇ ਸਭ ਲੰਗਰਾਂ ਦਾ ਰਸਤਾਂ ਬਸਤਾਂ ਸਮਾਨ ਲੈ ਕੇ। ਠੀਕ ਹੈ ਜੀ।
ਅੱਛਾ, ਕੀ ਕਹੋਗੇ ਜਿਵੇਂ ਕਿ ਅ, ਸਾਹਿਬਜ਼ਾਦਾ ਫਤਿਹ ਸਿੰਘ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹੋਏ ਨੇ ਹਨਾ, ਜਿਨ੍ਹਾਂ ਦੀ ਉਮਰ ਸੱਤ ਸਾਲ ਦੀ ਸੀਗੀ, ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਇਆ ਪੂਰੇ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਫਤਿਹਗੜ੍ਹ ਸਾਹਿਬ, ਸਰਹੰਦ ਸਾਹਿਬ ਦਰਸ਼ਨ ਕਰਨ ਲਈ ਜਾਂਦੇ ਨੇ।
ਬਿਲਕੁਲ ਜੀ, ਸੇਵਾ ਵੀ ਕਰ ਰਹੇ, ਬਹੁਤ ਵੱਡੀਆਂ ਕੁਰਬਾਨੀਆਂ ਨੇ, ਸ਼ਹਾਦਤਾਂ ਪੈਦਾ ਕੀਤੀਆਂ। ਮੰਨ ਲਓ ਉਹਨਾਂ ਨੇ ਆਪਣੇ ਧਰਮ ਨੂੰ ਬਚਾਉਣ ਵਾਸਤੇ, ਮੰਨ ਲਓ ਸਿੱਖੀ ਧਰਮ ਨੂੰ ਉਹਨਾਂ ਨੇ ਬਚਾਇਆ, ਹਿੰਦੂਆਂ ਦੇ ਧਰਮ ਨੂੰ ਵੀ ਬਚਾਇਆ ਉਹਨਾਂ ਨੇ।
ਗੱਲ ਕਰੀਏ ਅੱਜ ਹੋਰ ਧਰਮਾਂ ਦੀ ਵੀ, ਐਡਾ ਕੋਈ ਮਤਲਬ ਕਿਸੇ ਦਾ ਦਿਲ ਨਹੀਂ ਪੈਂਦਾ ਕਿ ਐਡਾ ਜਿਗਰਾ ਨਹੀਂ ਪੈਂਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਅੱਖਾਂ ਸਾਹਮਣੇ ਸ਼ਹੀਦ ਕਰਵਾਇਆ ਜਾਵੇ।
ਬਾਜਾਂ ਵਾਲੇ ਦਾ ਬਹੁਤ ਵੱਡਾ ਜਿਗਰਾ ਸੀ।
ਹਾਂਜੀ।
ਮੰਨ ਲਓ ਜਿਨ੍ਹਾਂ ਨੇ ਮੰਨ ਲਓ ਸਾਰਾ ਆਪਦਾ ਪਰਿਵਾਰ ਸਰਬੰਸ ਤੋਂ ਬਾਣ ਵਾਰ ਦਿੱਤਾ, ਨਹੀਂ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੂਗਾ।
ਹੂੰ।
ਇਸ ਤਰ੍ਹਾਂ ਚੜ੍ਹਦੀ ਕਲਾ ਦੇ ਇਨਸਾਨ ਝੂਲਦੇ ਰਹਿਣਗੇ।
ਜਿਵੇਂ ਗੱਲ ਕਰੀਏ ਨੌਂ ਸਾਲ ਦੀ ਉਮਰ ਸੀ ਦਸ਼ਮੇਸ਼ ਪਿਤਾ ਦੀ, ਪਹਿਲਾਂ ਉਹਨਾਂ ਨੇ ਆਪਣੇ ਪਿਤਾ ਨੂੰ ਅ, ਸੀਸ ਕਟਾਉਣ ਦੇ ਲਈ ਭੇਜਿਆ ਤਾਂ ਕਿ ਉਹ ਜਿਹੜਾ ਹਿੰਦੂ ਧਰਮ ਨੂੰ ਬਚਾ ਸਕੇ।
ਉਹ ਹਿੰਦੂ ਧਰਮ ਵਾਸਤੇ ਮੰਨ ਲਓ ਬਹੁਤ ਵੱਡੀ ਸ਼ਹਾਦਤ ਉਹਨਾਂ ਦੀ, ਮੰਨ ਲਓ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਵੀ ਨਾਂ ਇਸੇ ਤਰ੍ਹਾਂ ਟੱਲੇਵਾਲ ਤੋਂ ਜਾ ਰਹੀ ਆ। ਬਾਰਾਂ ਪੰਦਰਾਂ ਟਰੈਕਟਰ ਪਿੱਛੇ ਵੀ ਆ ਰਹੇ ਨੇ। ਮੰਨ ਲਓ ਵੱਧ ਤੋਂ ਵੱਧ ਸੰਗਤ ਉੱਥੇ ਸੇਵਾ ਕਰਕੇ ਲਾਹੇ ਲਊਗੀ।
ਬੜੀ ਸ਼ਰਧਾ ਤੇ ਮਰਜ਼ਾਦਾ ਸੰਗਤ ਦੀ।
ਸੰਗਤ ਦੇ ਵਿੱਚ ਤਾਂ ਪਹਿਲੇ ਦਿਨੋਂ ਹੀ, ਟੱਲੇਵਾਲ ਦੀ ਸੰਗਤ ਦੇ ਵਿੱਚ ਤਾਂ ਪਹਿਲੇ ਦਿਨੋਂ ਹੀ ਮਹਾਂਪੁਰਸ਼ਾਂ ਦੇ ਰਹਿਣ ਹੇਠ ਬਹੁਤ ਜ਼ਿਆਦਾ ਮਰਜ਼ਾਦਾ ਰਹਿੰਦੀ ਆ। ਬੱਚਿਆਂ ਨੂੰ ਬਹੁਤ ਅਕਾਲ ਅਕੈਡਮੀ ਦਾ ਕਰਕੇ ਮੰਨ ਲਓ ਪ੍ਰੇਰਿਤ ਹੈ, ਇਹਨਾਂ ਨੂੰ ਕਹਿ ਕੇ ਵੀ ਲੈ ਆਏ ਲੈ ਜਾ ਰਹੇ ਆ ਵੀ ਉੱਥੇ ਵੱਧ ਤੋਂ ਵੱਧ ਸੇਵਾ ਕਰੋ ਤੇ ਲਾਹੇ ਲਓ, ਆਪਣਾ ਜੀਵਨ ਖਾਲਸਾ ਵਾਹਿਗੁਰੂ।
ਆਪਣਾ ਜੀਵਨ ਸਫਲ ਬਣਾਓ।